ਅੰਮ੍ਰਿਤ ਵੇਲੇ ਗੁਰੂ ਸਾਹਿਬ ਦੇ ਦਰਸ਼ਨ ਦਿਦਾਰੇ ਕਰਨ ਦਾ ਸੁਭਾਗ ਸਮਾਂ ਮਿਲਿਆ। ਵਡਭਾਗੇ ਹੋ ਕਿ ਗੁਰੂ ਸਾਹਿਬ ਜੀ ਨੇ ਕਿਰਪਾ ਕੀਤੀ ਹੈ, ਆਪਣੇ ਚਰਨਾਂ ਪਾਸ ਆਪਾਂ ਨੂੰ ਬਿਠਾਇਆ। ਸਤਿਗੁਰ ਕਿਰਪਾ ਕਰਨ, ਇਸੇ ਤਰ੍ਹਾਂ ਆਪਣੀ ਸੰਗਤ ਕਰਾਉਣ, ਆਪਣਾ ਨਾਮ ਜਪਾਉਣ ਤੇ ਮਾੜੇ ਕਰਮਾਂ ਤੋਂ ਬਚਾਉਣ। ਕਿਉਂਕਿ ਗੁਰੂ ਪਾਸ ਆਪਾਂ ਆਉਂਦੇ ਹਾਂ ਪਰਿਵਾਰ ਵਾਸਤੇ ਸੁੱਖ ਮੰਗਣ ਵਾਸਤੇ, ਪਰਿਵਾਰ ਦੀ ਚੜ੍ਹਦੀ ਕਲਾ ਵਾਸਤੇ ਅਰਦਾਸ ਕਰਨ ਵਾਸਤੇ, ਤੇ ਇਹੀ ਅਰਦਾਸ ਕਰਦੇ ਹਾਂ, ਮਹਾਰਾਜ ਸਭ ਨੂੰ ਸੁੱਖ ਦੇਣਾ, ਤੇ ਆਪਾਂ ਇਹੀ ਮੰਗਣਾ ਪਾਤਸ਼ਾਹ ਇਸੇ ਤਰ੍ਹਾਂ ਸੰਗਤ ਕਰਾਉਣੀ ਤੇ ਸੰਗਤ ਦੇ ਬਦਲੇ ਪਰਿਵਾਰ ਨੂੰ ਸੁੱਖ ਬਖਸ਼ਣਾ, ਚੜ੍ਹਦੀਆਂ ਕਲਾਂ ਵਾਲੇ ਜੀਵਨ ਬਖਸ਼ਣੇ। ਕਿਉਂਕਿ ਜਦੋਂ ਕੋਈ ਕਾਰਜ ਕਰਨਾ ਨਾ ਪਿਆਰੋ, ਕਦੇ ਵੀ ਰੱਬ ਨੂੰ ਯਾਦ ਕਰਨਾ, ਕਦੇ ਵੀ ਰੱਬ ਦੇ ਚਰਨਾਂ ਤੋਂ ਕੁਛ ਮੰਗਣਾ, ਉਹ ਮਿਲਦਾ ਜ਼ਰੂਰ ਹੈ। ਆਪਾਂ ਕਹਿੰਦੇ ਨਾ ਵੀ ਗੁਰੂ ਦੇ ਘਰ ਦੇਰ ਹੈ ਅੰਧੇਰ ਨਹੀਂ, ਇੱਕ ਆਪਾਂ ਸ਼ਬਦ ਵਰਤਨੇ ਆ। ਪਰ ਸੱਚ ਜਾਣਿਓ ਪਿਆਰਿਓ, ਇਹ ਜੋ ਗੁਰੂ ਦਾ ਦਰ ਹੈ ਨਾ, ਗੁਰੂ ਦਾ ਦਵਾਰਾ ਹੈ, ਇੱਥੇ ਨਾ ਦੇਰ ਹੈ ਤੇ ਨਾ ਹੀ ਅੰਧੇਰ ਹੈ। ਜੇ ਦੇਰ ਹੋ ਰਹੀ ਹੈ ਤੇ ਆਪਣੇ ਕਰਮਾਂ ਕਰਕੇ, ਕਿਉਂਕਿ ਕਰਮ ਹੀ ਇੰਨੇ ਮਾੜੇ ਕਰ ਚੁੱਕੇ ਆ, ਉਹਦੇ ਕਰਕੇ ਆਪਣੀ ਅਰਦਾਸ ਦੇ ਵਿੱਚ ਦੇਰੀ ਹੋ ਰਹੀ ਹੈ। ਕਿਉਂਕਿ ਜਦੋਂ ਆਪਣੇ ਕਰਮ ਚੰਗੇ ਹੋ ਗਏ ਫਿਰ ਨਾ ਤੇ ਦੇਰ ਹੈ ਤੇ ਨਾ ਅੰਧੇਰ ਹੈ। ਕਈ ਐਸੇ ਪ੍ਰਾਣੀ ਨੇ ਅਰਦਾਸ ਕਰਦੇ ਵੀ ਨਹੀਂ ਤੇ ਪਿਆਰੋ ਫਿਰ ਵੀ ਖੁਸ਼ੀਆਂ ਮਿਲੀ ਜਾਂਦੀਆਂ ਨੇ, ਕਿਉਂਕਿ ਕਰਮਾਂ ਦੀ ਖੇਡ ਹੈ। ਜਦੋਂ ਆਪਾਂ ਗੁਰੂ ਸਾਹਿਬ ਦੇ ਚਰਨਾਂ ਦੇ ਪਾਸ ਆ ਕੇ ਬੈਠਦੇ ਹਾਂ, ਜਿਵੇਂ ਆਪਾਂ ਪਰਿਵਾਰ ਵਾਸਤੇ, ਬੱਚਿਆਂ ਵਾਸਤੇ ਧਨ ਜੋੜ ਰਹੇ ਹਾਂ ਨਾ ਪਿਆਰਿਓ, ਇਹ ਜਿਹੜੇ ਕਰਮ ਆਪਾਂ ਬੀਜ ਰਹੇ ਹਾਂ, ਹੋ ਸਕਦਾ ਇਹ ਕਰਮਾਂ ਦਾ ਫਲ ਬੱਚਿਆਂ ਨੂੰ ਮਿਲੇ, ਕਦੇ ਮੰਗਣ ਦੀ ਲੋੜ ਹੀ ਨਾ ਪਵੇ ਬੱਚਿਆਂ ਨੂੰ, ਸਤਿਗੁਰ ਖੁਸ਼ੀਆਂ ਹੀ ਇੰਨੀਆਂ ਦੇ ਦੇਣ। ਇਸ ਕਰਕੇ ਵਡਭਾਗੇ ਹੋ ਪਿਆਰਿਓ, ਗੁਰੂ ਸਾਹਿਬ ਦੇ ਚਰਨਾਂ 'ਚ ਬੈਠੇ ਹੋ ਤੇ ਸਤਿਗੁਰ ਜੀ ਦੀ ਕਿਰਪਾ ਦੇ ਨਾਲ ਆਪਾਂ ਸਤ ਸੰਗਤ ਵਿੱਚ ਇੱਕ ਘੜੀ ਦਾ ਸਮਾਂ ਗੁਜ਼ਾਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਕਿਉਂਕਿ ਆਪਣੀ ਤੇ ਕੋਸ਼ਿਸ਼ ਹੈ ਪਿਆਰਿਓ, ਆਪਾਂ ਜੇ ਕਹੀਏ ਵੀ ਅਸੀਂ ਪਰਫੈਕਟ ਹਾਂ, ਅਸੀਂ ਹੁਣ ਸੰਗਤ ਕਰਨ ਲੱਗ ਪਏ ਹਾਂ, ਪਰ ਜਦੋਂ ਤੱਕ ਗੁਰੂ ਦੀ ਨਜ਼ਰ ਵਿੱਚ ਪਿਆਰਿਓ ਮੋਹਰ ਨਹੀਂ ਨਾ ਗੁਰੂ ਦੀ ਲੱਗਦੀ, ਜਦ ਤੱਕ ਮਨ ਦੀ ਹਾਜ਼ਰੀ ਨਹੀਂ ਲੱਗਦੀ, ਉਦੋਂ ਤੱਕ ਪ੍ਰਵਾਨ ਨਹੀਂ। ਪਰ ਕੋਸ਼ਿਸ਼ ਕਰ ਰਹੇ ਹਾਂ ਪਿਆਰਿਓ, ਗੁਰੂ ਸਾਹਿਬ ਨੇ ਕਿਰਪਾ ਕਰਨੀ ਹੈ, ਨਜ਼ਰ ਇਹਨਾਂ ਨੇ ਕਰਨੀ ਹੈ, ਇਹਨਾਂ ਆਪੇ ਹੀ ਪਿਆਰਿਓ ਆਪਣੀਆਂ ਸੇਵਾਵਾਂ ਪ੍ਰਵਾਨ ਕਰ ਲੈਣੀਆਂ ਨੇ। ਤੇ ਕਿਰਪਾ ਕਰਦੇ ਨੇ ਰਾਜਾ ਸਾਹਿਬ ਮਹਾਰਾਜ, ਫਰਮਾਨ ਕਰਦੇ ਨੇ ਕਿ ਪ੍ਰਾਣੀ ਤੂੰ ਇਸ ਸੰਸਾਰ ਤੇ ਜਨਮ ਲਿਆ ਮਨੁੱਖਾ। ਇਹ ਰਾਜਾ ਸਾਹਿਬ ਦੇ ਬਚਨ ਨੇ ਪਿਆਰਿਓ।
ਰਾਜਾ ਸਾਹਿਬ ਕਹਿੰਦੇ ਤੂੰ ਮਨੁੱਖਾ ਜਨਮ ਧਾਰ ਕੇ ਇਸ ਸੰਸਾਰ ਤੇ ਆਇਆ ਹੈ, ਕਾਹਦੇ ਵਾਸਤੇ? ਕਿ ਜਿਹੜਾ ਜੀਵਨ ਮਿਲਿਆ, ਜਿਹੜੇ ਪਿਛਲੇ ਜਨਮਾਂ ਵਿੱਚ ਮਾੜੇ ਕਰਮ ਹੋਏ ਨੇ, ਉਸ ਅਕਾਲ ਪੁਰਖ ਨਾਲ ਵਿਛੋੜੇ ਪੈਂਦੇ ਆ ਰਹੇ ਨੇ, ਇਸ ਜਨਮ ਦੇ ਵਿੱਚ ਉਸ ਰੱਬ ਨੂੰ ਮਿਲਿਆ ਜਾਵੇ। ਕਿਉਂਕਿ ਉਸ ਅਕਾਲ ਪੁਰਖ ਪਰਮਾਤਮਾ ਰੱਬ ਦੀ ਅੰਸ਼ ਵੰਸ਼ ਦੇ ਵਿੱਚੋਂ ਆਪਾਂ ਵਿਛੜ ਕੇ ਆਏ ਹਾਂ ਤੇ ਮਿਲਣ ਵਾਸਤੇ ਆਪਾਂ ਨੂੰ ਸ਼ੁੱਧ ਹੋਣਾ ਪੈਣਾ। ਜਿਵੇਂ ਇੱਕ ਸੋਨਾ ਨਾ ਪਿਆਰੇ, ਜਦੋਂ ਆਪਾਂ ਸੁਨਿਆਰੇ ਤੋਂ ਲੈਂਦੇ ਹਾਂ, ਉਹਦੇ ਵਿੱਚ ਕਈ ਤਰ੍ਹਾਂ ਦੀ ਮਿਲਾਵਟ ਕੀਤੀ ਜਾਂਦੀ ਹੈ, ਪਰ ਜਦੋਂ ਆਪਾਂ ਦੁਬਾਰਾ ਉਹਨੂੰ ਵੇਚਣ ਜਾਂਦੇ ਹਾਂ ਨਾ, ਪਹਿਲਾਂ ਉਹ ਸ਼ੁੱਧਤਾ ਵੇਖਦੇ ਨੇ ਸੋਨੇ ਦੀ, ਕਿੰਨੇ ਕੈਰਟ ਦਾ ਭਾਈ, ਕਿੰਨਾ ਸ਼ੁੱਧ ਹੈ। ਜੇ ਉਹਦੇ ਵਿੱਚ ਮਿਲਾਵਟਾਂ ਨੇ ਤੇ ਉਹ ਮਿਲਾਵਟਾਂ ਨੂੰ ਸਾੜ ਕੇ ਸੋਨੇ ਨੂੰ ਸ਼ੁੱਧ ਕਰ ਲੈਂਦੇ ਨੇ, ਫਿਰ ਸੋਨੇ ਦੇ ਵਿੱਚ ਸੋਨਾ ਮਿਲਾਇਆ ਜਾਂਦਾ ਹੈ। ਇਸੇ ਤਰ੍ਹਾਂ ਜਦੋਂ ਆਪਾਂ ਪਰਮਾਤਮਾ ਦੇ ਚਰਨਾਂ ਦੇ ਪਾਸ ਬੈਠੇ ਨਾ, ਪਰ ਜਿਹੜੀਆਂ ਆਪਣੇ ਅੰਦਰ ਮਿਲਾਵਟਾਂ ਨੇ, ਆਪਣੇ ਅੰਦਰ ਔਗਣ ਨੇ, ਉਹਨਾਂ ਨੂੰ ਦੂਰ ਕਰਾਂਗੇ, ਪਰਮਾਤਮਾ ਆਪ ਹੀ ਪਿਆਰਿਓ ਆਪਣੇ ਚਰਨਾਂ ਵਿੱਚ ਆਪਾਂ ਨੂੰ ਆਪਣੀ ਜਗ੍ਹਾ ਦੇ ਦੇਵੇਗਾ। ਕਿਉਂਕਿ ਰਾਜਾ ਸਾਹਿਬ ਮਹਾਰਾਜ ਫਰਮਾਨ ਕਰ ਰਹੇ ਨੇ, ਭਾਈ ਜਿਹੜਾ ਇਸ ਸੰਸਾਰ ਤੇ ਤੂੰ ਆਇਆ, ਅਸਲ ਵਿੱਚ ਤੂੰ ਆਪਣਾ ਜੀਵਨ ਸਵਾਰਨ ਆਇਆ, ਪਰ ਤੂੰ ਕਰ ਕੀ ਰਿਹਾ? ਆਓ ਰਾਜਾ ਸਾਹਿਬ ਦੇ ਬਚਨ ਸਰਵਣ ਕਰੀਏ। ਕਬਿਤ ਉਮਰ ਅਜਾਈ ਜਾਏ ਫਸਿਆ ਸੁਨੀਦ ਵਿੱਚ, ਦੇਖੇ ਨਾ ਫਹਿਮੀਦ ਐਸੀ ਪਈ ਬਾਣ ਚੰਦਰੀ। ਰਾਜਾ ਸਾਹਿਬ ਫਰਮਾਨ ਕਰਦੇ ਨੇ, ਭਾਈ ਇਹ ਕੰਨ ਰਸ ਦੇ ਚਸਕੇ ਵਿੱਚ ਉਮਰ ਲੰਘੀ, ਕਦੇ ਸਮਝ ਵਿੱਚ ਲਿਆਉਣ ਦਾ ਯਤਨ ਨਹੀਂ ਕੀਤਾ। ਪਾਤਸ਼ਾਹ ਕਹਿੰਦੇ ਜਿਹੜਾ ਇਹ ਸਮਾਂ, ਇਹ ਜੀਵਨ ਮਿਲਿਆ ਸੀ ਨਾ, ਜਦੋਂ ਆਪਾਂ ਸੰਸਾਰ ਤੇ ਆਏ ਹਾਂ ਤੇ ਆਪਾਂ ਨੂੰ ਇੱਕ ਪੂੰਜੀ ਦੇ ਕੇ ਭੇਜਿਆ ਉਸ ਪਰਮਾਤਮਾ ਨੇ, ਕਿਹੜੀ? ਸਵਾਸਾਂ ਰੂਪੀ। ਜਿੰਨੇ ਕੁ ਆਪਣੇ ਕੋਲ ਸਵਾਸ ਨੇ ਨਾ ਪਿਆਰੇ, ਉਨੀ ਕੁ ਆਪਾਂ ਯਾਤਰਾ ਕਰ ਸਕਦੇ ਹਾਂ। ਜਿਹੜੀ ਸਵਾਸਾਂ ਰੂਪੀ ਪੂੰਜੀ ਖਰਚ ਰਹੇ ਹਾਂ, ਜਿਵੇਂ ਕੋਈ ਧਨ ਆਪਣੇ ਕੋਲ ਪੈਸੇ ਹੋਣ, ਮਾਇਆ ਹੋਵੇ, ਜੇ ਕਿਤੇ ਜਾਵਾਂਗੇ ਜਿੰਨਾ ਕੁ ਧਨ ਹੋਵੇਗਾ ਉਨਾ ਕੁ ਆਪਾਂ ਨੂੰ ਸਫ਼ਰ ਮਿਲ ਜਾਵੇਗਾ, ਉਨੀ ਕੁ ਦੂਰ ਤੱਕ ਆਪਾਂ ਘੁੰਮਣ ਜਾਵਾਂਗੇ, ਖਾਣ ਪੀਣ ਨੂੰ ਸਮਾਨ ਵੀ ਲੈ ਲਵਾਂਗੇ। ਜਦੋਂ ਧਨ ਖਤਮ ਹੋ ਗਿਆ ਫਿਰ ਉੱਥੋਂ ਪਿਆਰਿਓ ਆਪਾਂ ਅੱਗੇ ਪਿੱਛੇ ਨਹੀਂ ਜਾ ਸਕਦੇ। ਇੱਕ ਗੱਲ ਦੁਨਿਆਵੀ ਕਰ ਰਹੇ ਹਾਂ। ਇਸੇ ਤਰ੍ਹਾਂ ਇਹ ਪਰਮਾਤਮਾ ਨੇ ਆਪਾਂ ਨੂੰ ਧਨ ਦੇ ਕੇ ਘੱਲਿਆ ਸਵਾਸਾਂ ਰੂਪੀ। ਇਹ ਸਵਾਸ ਧਨ ਹੈ ਪਿਆਰਿਓ, ਜਿਹੜੇ ਖਰਚ ਕੇ ਰੋਜ਼ ਆਪਾਂ 24,000 ਸਵਾਸ ਰੋਜ਼ ਖਰਚ ਕਰਦੇ ਹਾਂ, ਜਿਹੜੇ ਪਰਮਾਤਮਾ ਨੇ ਦਿੱਤੇ ਨੇ। ਵੇਖੋ ਪਿਆਰਿਓ, 24,000 ਸਵਾਸ ਦਾ ਰੋਜ਼ ਘਾਟਾ ਖਾ ਰਹੇ ਹਾਂ ਆਪਾਂ। ਇਹ ਕਿਹਨੇ ਦਿੱਤੇ ਨੇ? ਉਸ ਅਕਾਲ ਪੁਰਖ ਪਰਮਾਤਮਾ ਨੇ। ਤੇ ਜਦੋਂ ਆਪਾਂ ਖਰਚ ਰਹੇ ਹਾਂ, ਰੋਜ਼ ਦੀ ਖਰਚ ਦੇ ਕਾਰਨ ਜਦੋਂ ਇਹ ਖਤਮ ਹੋ ਗਏ, ਉਦੋਂ ਪਿਆਰੇ ਦੁਬਾਰਾ ਆਪਾਂ ਇਸ ਸੰਸਾਰ ਤੇ ਯਾਤਰਾ ਨਹੀਂ ਕਰ ਸਕਦੇ, ਕਿਉਂਕਿ ਸਵਾਸ ਖਤਮ ਹੋ ਗਏ, ਧਨ ਖਤਮ ਹੋ ਗਿਆ।
ਫਿਰ ਆਪਣਾ ਸਫ਼ਰ ਚੱਲ ਪੈਣਾ ਬੈਕ। ਪਹਿਲਾਂ ਆਪਾਂ ਜਿਵੇਂ ਬੱਚਿਆਂ ਨੂੰ ਭੇਜਦੇ ਹਾਂ ਵਿਦੇਸ਼ਾਂ ਵੱਲ ਨੂੰ, ਚਲੋ ਭਾਈ ਕੋਈ ਟੂਰ 'ਤੇ ਜਾਂਦਾ ਸ਼ਿਮਲੇ ਵੱਲ ਨੂੰ, ਕੋਈ ਚੰਡੀਗੜ੍ਹ ਜਾਂਦਾ ਘੁੰਮਣ, ਕੋਈ ਜਲੰਧਰ ਜਾਂਦਾ, ਕੋਈ ਕਿਤੇ ਜਾਂਦਾ, ਜਾਂਦੇ ਹਾਂ ਨਾ ਆਪਾਂ, ਉੱਥੋਂ ਫਿਰ ਆਪਾਂ ਵਾਪਸ ਘਰ ਨੂੰ ਆਉਂਦੇ ਹਾਂ। ਇਸੇ ਤਰ੍ਹਾਂ ਆਪਾਂ ਨੂੰ ਇਸ ਸੰਸਾਰ 'ਤੇ ਯਾਤਰਾ ਕਰਨ ਵਾਸਤੇ, ਸੰਸਾਰ 'ਤੇ ਨਾਮ ਧਨ ਇਕੱਠਾ ਕਰਨ ਵਾਸਤੇ, ਸੰਗਤ ਰੂਪੀ ਧਨ ਇਕੱਠਾ ਕਰਨ ਵਾਸਤੇ ਭੇਜਿਆ। ਜਦੋਂ ਇਹ ਸਵਾਸ ਰੂਪੀ ਧਨ ਖਤਮ ਹੋ ਗਿਆ, ਜਿੱਥੇ ਖਤਮ ਹੋ ਗਿਆ ਉੱਥੋਂ ਫਿਰ ਆਪਣੀ ਵਾਪਸੀ ਹੋ ਜਾਣੀ, ਰਿਟਰਨ ਦੀ ਟਿਕਟ ਬਣ ਜਾਣੀ ਉੱਥੇ ਹੀ, ਕਿ ਵਾਪਸੀ ਦੀ ਟਿਕਟ ਹੈ ਭਾਈ ਹੁਣ ਤੇਰੀ। ਫਿਰ ਉਹ ਜਿਹੜੀ ਟਿਕਟ ਹੈ ਨਾ ਪਿਆਰਿਓ, ਜੇ ਤੇ ਤੁਸੀਂ ਨਾਮ ਧਨ ਚੰਗਾ ਇਕੱਠਾ ਕੀਤਾ, ਪੰਡਾਂ ਬੰਨੀਆਂ ਹੋਈਆਂ ਨਾਮ ਧਨ ਦੀਆਂ ਇਹ ਸੰਗਤ ਵਾਲੀਆਂ, ਫਿਰ ਤੇ ਜਿਹੜੀ ਆਪਾਂ ਜਗ੍ਹਾ 'ਤੇ ਜਾਣਾ ਚਾਹੁੰਦੇ, ਜਿਹੜਾ ਆਪਣਾ ਜਿਹੜੀ ਅਸਲੀ ਅੰਸ਼ ਵੰਸ਼ ਹੈ ਜਿੱਥੋਂ ਆਪਾਂ ਵਿਛੜ ਕੇ ਆਏ ਹਾਂ, ਜੇ ਤੇ ਧਨ ਆਪਣੇ ਕੋਲ ਸੰਗਤ ਰੂਪੀ ਜ਼ਿਆਦਾ ਹੋਵੇਗਾ ਫਿਰ ਤੇ ਕੋਈ ਰੋਕ ਨਹੀਂ ਸਕਦਾ, ਫਿਰ ਸਿੱਧਾ ਜਾ ਕੇ ਜਨਮ ਮਰਨ ਦੇ ਚੱਕਰ ਤੋਂ ਬਚ ਕੇ ਆਪਣੀ ਜਗ੍ਹਾ ਥਾਂ 'ਤੇ ਪਹੁੰਚ ਜਾਵਾਂਗੇ। ਪਰ ਜੇ ਕਦੇ ਨਾਮ ਧਨ ਕਮਾਇਆ ਹੀ ਨਹੀਂ, ਸਾਰੀ ਉਮਰ ਚੁਗਲੀ ਨਿੰਦਿਆ ਈਰਖਾ ਵਿੱਚ ਕੱਢ ਦਿੱਤੀ, ਤੇ ਫਿਰ ਰਾਜਾ ਸਾਹਿਬ ਕਹਿੰਦੇ ਕੀ ਹੋਣਾ ਹੈ? ਇੱਥੋਂ ਤੁਸੀਂ ਜਦੋਂ ਤੁਸੀਂ ਆਪਣੀ ਸਵਾਸਾਂ ਰੂਪੀ ਪੂੰਜੀ ਖਤਮ ਕਰ ਲਈ, ਵਾਪਸ ਜਾਣ ਵਾਸਤੇ ਤੁਹਾਡੇ ਕੋਲ ਇੰਨਾ ਧਨ ਹੈ ਨਹੀਂ, ਹੁਣ ਰੋਜ਼ 24,000 ਸਵਾਸ ਖਤਮ ਕਰ ਰਹੇ ਹਾਂ, ਤੇ 24,000 ਦਾ ਰੋਜ਼ ਦਾ ਘਾਟਾ ਖਾ ਕੇ ਆਪਾਂ ਕਦੇ ਸਫਲ ਕੀਤੇ ਨੇ ਸਵਾਸ? ਹੁਣ ਤੇ ਰਾਜਾ ਸਾਹਿਬ ਨੇ ਬੜਾ ਆਪਾਂ ਨੂੰ ਸੌਖਾ ਕੀਤਾ, ਕਹਿੰਦੇ ਭਾਈ ਅਸੀਂ ਪਰਖਿਆ ਹੈ, ਅਸੀਂ ਵੇਖਿਆ ਹੈ ਕਰਕੇ ਇੱਕ ਘੜੀ ਦਾ ਸਮਾਂ ਜ਼ਰੂਰ ਕੱਢੋ। ਤੇ ਪਾਤਸ਼ਾਹ ਕੀ ਕਹਿ ਰਹੇ ਨੇ? ਕਹਿੰਦੇ ਜਦੋਂ ਜਾਣਾ ਵਾਪਸ, ਜੇ ਨਾਮ ਧਨ ਕੋਲ ਹੀ ਨਾ ਹੋਇਆ ਤੇ ਫਿਰ ਰਸਤੇ ਵਿੱਚ ਭਟਕਣਾ ਪੈਣਾ ਪਿਆਰਿਓ। ਫਿਰ ਜਿਵੇਂ ਆਪਾਂ ਕਿਤੇ ਚਲੇ ਜਾਈਏ ਨਾ ਤੇ ਪੈਸੇ ਖਤਮ ਹੋ ਜਾਣ, ਫਿਰ ਆਪਾਂ ਹੱਥ ਮਾਰਨੇ, ਮੈਨੂੰ ਅੱਗੇ ਤੱਕ ਲੈ ਜਾਈਂ, ਕੋਈ ਕਿਲੋਮੀਟਰ 'ਤੇ ਜਾ ਕੇ ਲਾਹ ਦਿੰਦਾ, ਕੋਈ 2 ਕਿਲੋਮੀਟਰ 'ਤੇ ਜਾ ਕੇ ਲਾਹ ਦਿੰਦਾ, ਬੜਾ ਔਖਾ ਸਫ਼ਰ ਹੋ ਜਾਂਦਾ ਪਿਆਰਿਓ। ਕਈ ਵਾਰ ਪੈਦਲ ਚੱਲ ਕੇ ਜਾਣਾ ਪੈਂਦਾ, ਕੁਛ ਖਾਣ ਨੂੰ ਨਹੀਂ ਮਿਲਦਾ ਕਿਉਂਕਿ ਪੈਸੇ ਖਤਮ ਹੋ ਗਏ। ਇਸੇ ਤਰ੍ਹਾਂ ਜਦੋਂ ਸਵਾਸ ਰੂਪ ਧਨ ਖਤਮ ਹੋ ਗਿਆ, ਨਾਮ ਰੂਪੀ ਧਨ ਚੱਲਣਾ ਫਿਰ ਉਦੋਂ ਜਦੋਂ ਨਾਮ ਰੂਪੀ ਧਨ ਕੋਲ ਪੂਰਾ ਹੋਵੇਗਾ ਤੇ ਦਰਗਾਹ ਵਿੱਚ ਆਪਾਂ ਨੂੰ ਜਗ੍ਹਾ ਮਿਲ ਜਾਵੇਗੀ, ਨਹੀਂ ਤੇ ਇਸ ਸੰਸਾਰ 'ਤੇ ਭਟਕਣਾ ਪੈਣਾ। ਇਹ ਜੋ ਜੌਨ, ਜੇ ਕਦੇ ਬਿੱਲੀ ਕਦੇ ਕੁੱਤਾ, ਇਹ ਜੋ ਆਪਾਂ ਨੂੰ ਜਨਮ ਮਿਲ ਰਹੇ ਨਾ ਪਿਆਰਿਓ, ਇਹ ਆਪਣੇ ਕੋਲ ਨਾਮ ਧਨ ਘੱਟ ਹੈ ਤਾਂ ਮਿਲ ਰਹੇ ਨੇ ਪਿਆਰਿਓ। ਜਿਹਦੇ ਕੋਲ ਨਾਮ ਧਨ ਪੂਰਾ ਹੈ ਉਹਨੂੰ ਇਹਨਾਂ ਜਨਮਾਂ ਦੇ ਵਿੱਚ ਜਾਣਾ ਨਹੀਂ ਪੈਣਾ। ਤੇ ਰਾਜਾ ਸਾਹਿਬ ਮਹਾਰਾਜ ਫਰਮਾਨ ਕਰਦੇ ਨੇ, ਭਾਈ ਇਹ ਜਿਹੜੀ ਤੈਨੂੰ ਉਮਰ ਮਿਲੀ ਹੈ ਨਾ, ਸਵਾਸਾਂ ਰੂਪੀ ਧਨ ਮਿਲਿਆ, ਇਹ ਖਤਮ ਹੁੰਦੀ ਜਾ ਰਹੀ ਹੈ, ਪਰ ਤੂੰ ਆਪਣੀ ਉਮਰ ਸਿਰਫ ਤੇ ਸਿਰਫ ਕੰਨ ਰਸ ਦੇ ਵਿੱਚ ਕੱਢ ਦਿੱਤੀ ਹੈ।
ਸੰਗਤ ਦਾ ਨਾਮ ਲੈਣ ਵੇਲੇ ਤੇਰੇ ਕੋਲ ਸਮਾਂ ਨਹੀਂ, ਤੂੰ ਇੰਨਾ ਕੁ ਆਪਣੇ ਆਪ ਨੂੰ ਆਲਸੀ ਬਣਾ ਚੁੱਕਿਆ ਹੈ ਕਿ ਨਾਮ ਦੀ ਗੱਲ ਜਦੋਂ ਚੱਲ ਪਵੇ ਤੇਰੇ ਕੋਲ ਸਮਾਂ ਨਹੀਂ, ਤੈਨੂੰ ਠੰਡ ਵੀ ਲੱਗਦੀ ਹੈ, ਤੈਨੂੰ ਘਰ ਦੇ ਕੰਮ ਵੀ ਯਾਦ ਆਉਂਦੇ ਨੇ, ਤੂੰ ਬੱਚਿਆਂ ਵਿੱਚ ਵੀ ਆਪਣੇ ਆਪ ਨੂੰ ਤੂੰ ਖੱਚਤ ਕਰ ਲੈਂਦਾ। ਪਾਤਸ਼ਾਹ ਕਹਿੰਦੇ ਜਦੋਂ ਨਾਮ ਦੀ ਗੱਲ ਆਉਂਦੀ ਹੈ। ਪਰ ਇਸ ਦੇ ਉਲਟ ਜਦੋਂ ਕੋਈ ਮਾੜਾ ਕਰਮ ਕਰਨਾ ਹੁੰਦਾ ਹੈ, ਫਿਰ ਇਸ ਮਨ ਨੂੰ ਕਹਿਣਾ ਨਹੀਂ ਪੈਂਦਾ, ਆਪਣੇ ਆਪ ਮਨ ਦੌੜਦਾ ਜਾਂਦਾ। ਰਾਜਾ ਸਾਹਿਬ ਕਹਿੰਦੇ ਇਹ ਤੇਰਾ ਕੰਨ ਰਸ ਦਾ ਜਿਹੜਾ ਚਸਕਾ ਨਾ, ਇਹਦੇ ਵਿੱਚ ਤੇਰੀ ਸਾਰੀ ਉਮਰ ਲੰਘ ਗਈ ਹੈ। ਜਿੰਨੀ ਜਿੰਨੀ ਆਪਣੀ ਉਮਰ ਹੋ ਗਈ ਪਿਆਰੇ, ਵੇਖੋ ਆਪਣੇ ਅੰਦਰ ਝਾਤੀ ਮਾਰੋ, ਕਿੰਨਾ ਕੁ ਨਾਮ ਧਨ ਇਕੱਠਾ ਕੀਤਾ। 24,000 ਸਵਾਸ ਰੋਜ਼ ਘਾਟਾ ਕਰੇ, ਕਿੰਨੇ ਕੁ ਸਫਲ ਹੋ ਰਹੇ ਨੇ। ਤੇ ਰਾਜਾ ਸਾਹਿਬ ਮਹਾਰਾਜ ਫਰਮਾਨ ਕਰਦੇ ਨੇ, ਪਿੱਛੇ ਨਹੀਂ ਹਾਸਲੀ ਜਾਂ ਅਬ ਕੈਸੇ ਹੋਏ ਜਾਊ, ਦੇਖ ਅਜਮੀਦ ਤੂੰ ਸੁਭਾਉ ਛੱਡ ਬੰਦਗੀ। ਪਾਤਸ਼ਾਹ ਕਹਿੰਦੇ ਆਪਣੀ ਆਪਣੀ ਉਮਰ ਵੇਖ ਕੇ ਆਪਣੇ ਪਿੱਛੇ ਝਾਤੀ ਮਾਰੋ, ਜਿੰਨਾ ਤੁਹਾਡਾ ਜੀਵਨ ਲੰਘ ਚੁੱਕਿਆ ਨਾ, ਜਿਹੜੀਆਂ ਸਵਾਸਾਂ ਰੂਪੀਆਂ ਇਹ ਆਪਣੀਆਂ ਘੜੀਆਂ ਖਤਮ ਹੋ ਚੁੱਕੀਆਂ ਨੇ, ਜਿਹੜੇ ਸਵਾਸ ਆਪਾਂ ਵਿਅਰਥ ਗਵਾ ਚੁੱਕੇ ਹਾਂ। ਪਾਤਸ਼ਾਹ ਕਹਿੰਦੇ ਆਪਣੇ ਜੀਵਨ ਵਿੱਚ ਪਿੱਛੇ ਝਾਤ ਮਾਰ ਕੇ ਵੇਖੋ ਕਿ ਲੋਕਾਂ ਦੀ ਨਿੰਦਿਆ ਕਰਕੇ, ਚੁਗਲੀ ਸੁਣ ਸੁਣ ਕੇ ਕੁਝ ਪ੍ਰਾਪਤ ਨਹੀਂ ਹੋਇਆ। ਕਹਿੰਦੇ ਹੁਣ ਤੱਕ ਕੁਝ ਨਹੀਂ ਪ੍ਰਾਪਤ ਹੋਇਆ। ਕਿਸੇ ਦੀ ਉਮਰ 30 ਹੈ, 40 ਹੈ, 50 ਹੈ, 60 ਹੈ, 70, 80 ਸਾਲ, 90 ਸਾਲ, 100 ਸਾਲ ਤੱਕ ਵੀ ਨਹੀਂ ਲੋਕ ਪਿਆਰੇ, ਜਿਨ੍ਹਾਂ ਨੇ ਸਾਰੀ ਉਮਰ ਅਜਾਈਂ ਗਵਾ ਦਿੱਤੀ। ਰਾਜਾ ਸਾਹਿਬ ਕਹਿੰਦੇ ਭਾਈ ਆਪਣੀ ਉਮਰ ਵਿੱਚ ਝਾਤੀ ਮਾਰ, ਹੁਣ ਤੱਕ ਲੋਕਾਂ ਦੀ ਨਿੰਦਿਆ ਚੁਗਲੀ ਸੁਣ ਕੇ ਕਰਕੇ ਤੈਨੂੰ ਕੁਝ ਪ੍ਰਾਪਤ ਨਹੀਂ ਹੋਇਆ, ਤੇ ਦੱਸ ਤੂੰ ਹੁਣ ਹਾਸਲ ਕੀ ਕਰ ਲਵੇਂਗਾ? ਜੇ ਤੇਰੀ ਜ਼ਿੰਦਗੀ ਸਾਲ 2 ਸਾਲ ਦੀ ਰਹਿ ਗਈ ਹੈ, ਕੋਈ 10 ਸਾਲ 20 ਸਾਲ ਦੀ ਰਹਿ ਗਈ ਹੈ, ਦੱਸ ਕੀ ਪ੍ਰਾਪਤ ਕਰੇਗਾ? ਫਿਰ ਕਰਨਾ ਕੀ ਹੈ? ਪਾਤਸ਼ਾਹ ਕਹਿੰਦੇ ਸਵਾਸ ਸਵਾਸ ਉਸ ਰੱਬ ਨੂੰ, ਪਰਮਾਤਮਾ ਨੂੰ ਯਾਦ ਕਰੋ, ਗੁਰੂ ਦੀ ਸੰਗਤ ਵਿੱਚ ਆ ਕੇ ਬੈਠਿਆ ਕਰੋ, ਕਿਉਂਕਿ ਸੰਗਤ ਵਿੱਚੋਂ ਹੀ ਇਸ ਅਕਾਲ ਪੁਰਖ ਦੀ ਪ੍ਰਾਪਤੀ ਹੋਣੀ ਹੈ। ਤੇ ਰਾਜਾ ਸਾਹਿਬ ਫਰਮਾਨ ਕਰਦੇ ਨੇ, ਵਾਚ ਸੇ ਉਠਾਏ ਕਰ ਲਿਖ ਮੀ ਨਿਗਾਹ ਦੇ, ਦੀਦ ਮੇ ਸਮਾਏ ਗੁਲਜ਼ਾਰ ਦੇਖ ਅੰਦਰੀ। ਪਾਤਸ਼ਾਹ ਕਹਿੰਦੇ ਕਿ ਭਾਈ ਹੁਣ ਤੂੰ ਆਪਣੇ ਆਪ ਝਾਤੀ ਮਾਰ ਵੀ ਪਿਛਲੇ ਜਨਮ ਜਿੰਨੀ ਤੇਰੀ ਜ਼ਿੰਦਗੀ ਬੀਤ ਗਈ ਹੈ, ਤੈਨੂੰ ਕੁਝ ਹਾਸਲ ਨਹੀਂ ਹੋਇਆ, ਕੁਝ ਪ੍ਰਾਪਤ ਨਹੀਂ ਹੋਇਆ। ਤੇ ਪਾਤਸ਼ਾਹ ਕਹਿੰਦੇ ਇਹ ਬਾਂਦਰ ਵਾਲਾ ਸੁਭਾਅ ਤੂੰ ਛੱਡਦਾ ਕਿਉਂ ਨਹੀਂ? ਇਹ ਬਾਂਦਰ ਵਾਲਾ ਸੁਭਾਅ ਆਪਾਂ ਅੱਗੇ ਸੁਣਿਆ ਨਾ ਪਿਆਰੋ, ਬਾਂਦਰ ਵਾਲੀ ਗੱਲ ਕਿ ਕੁੱਜੇ ਵਿੱਚ ਕੁਝ ਚਣੇ ਪਾ ਕੇ ਰੱਖੇ ਜਾਂਦੇ ਨੇ ਤੇ ਬਾਂਦਰ ਨੂੰ ਫੜਨ ਦਾ ਇੱਕ ਤਰੀਕਾ, ਪਰ ਉਹ ਆਪਣਾ ਸੁਭਾਅ ਨਹੀਂ ਛੱਡਦਾ, ਉਹ ਫਿਰ ਫਸ ਜਾਂਦਾ। ਤੇ ਪਾਤਸ਼ਾਹ ਕਹਿੰਦੇ ਤੇਰਾ ਸੁਭਾਅ ਵੀ ਬਾਂਦਰ ਵਾਲਾ ਹੈ। ਬਾਂਦਰ ਵਾਲਾ ਪਾਤਸ਼ਾਹ ਕਹਿੰਦੇ ਸੁਭਾਅ ਤੂੰ ਦੱਸ ਭਾਈ ਛੱਡਦਾ ਕਿਉਂ ਨਹੀਂ? ਤੇ ਰਾਜਾ ਸਾਹਿਬ ਕਥਨ ਕਰਦੇ ਨੇ, ਸਮਝਾਣਾ ਕਰਦੇ ਨੇ, ਮੁਸ਼ਕਲ ਕਾਰ ਇਹ ਨਿਦਾਨ ਭਗਵਾਨ ਦਾਸ, ਤਾਰ ਵਾਂਗ ਕੱਢਣੀ ਹੈ ਰੂਹ ਵਿੱਚ ਜੰਦਰੀ। ਪਾਤਸ਼ਾਹ ਕਹਿੰਦੇ ਕਿ ਆਪਣੇ ਜਿਹੜੇ ਬੋਲ ਨੇ ਨਾ, ਇਹਨਾਂ ਤੋਂ ਸੁਰਤੀ ਨੂੰ ਚੁੱਕਣਾ ਪੈਣਾ। ਜਿਹੜੇ ਤੇਰੇ ਕਹਿਣ ਦਾ ਤੇਰੀ ਭਾਵਨਾ ਬਣਦੀ ਹੈ, ਜਿਹੜੀ ਨਿੰਦਿਆ ਚੁਗਲੀ ਹੈ, ਇਹਦੇ ਵਿੱਚੋਂ ਕਹਿੰਦੇ ਆਪਣੇ ਆਪ ਦੀ ਸੁਰਤੀ ਨੂੰ ਉੱਪਰ ਚੁੱਕਣਾ ਪੈਣਾ। ਜੇ ਕੋਈ ਨਿੰਦਿਆ ਚੁਗਲੀ ਕਰਦਾ, ਆਪਾਂ ਜਦੋਂ ਕਿਤੇ ਨਿੰਦਿਆ ਹੋ ਰਹੀ ਹੈ ਨਾ ਪਿਆਰੇ, ਚੁਗਲੀ ਹੋ ਰਹੀ ਹੈ, ਆਪਾਂ ਜਾ ਕੇ ਉਹਨਾਂ ਦੇ ਵਿਚਕਾਰ ਬੈਠਦੇ ਹਾਂ। ਪਾਤਸ਼ਾਹ ਕਹਿੰਦੇ ਇਹ ਸੁਭਾਅ ਛੱਡਣਾ ਪੈਣਾ ਤੈਨੂੰ। ਇਹ ਰਾਜਾ ਸਾਹਿਬ ਦੇ ਬਚਨ ਨੇ। ਇਹ ਸੁਭਾਅ ਛੱਡਣਾ ਪੈਣਾ, ਸਤ ਸੰਗਤ ਵਾਲਿਆਂ ਦੀ ਸੰਗਤ ਕਰਨੀ ਹੈ। ਮਹਾਰਾਜ ਕਹਿੰਦੇ ਜਿਹੜੇ ਮਾੜੇ ਭਾਗ, ਜਿਹੜੇ ਮਾੜੇ ਕਰਮਾਂ ਵਾਲੇ ਇਨਸਾਨ ਨੇ ਨਾ, ਐਸੀ ਸੰਗਤ ਤੋਂ ਦੂਰ ਭੱਜਣਾ ਚਾਹੀਦਾ। ਜਦੋਂ ਆਪਾਂ ਸ਼ਲੋਕ ਭਗਤ ਕਬੀਰ ਸਾਹਿਬ ਜੀ ਤੇ ਭਗਤ ਫਰੀਦ ਸਾਹਿਬ ਜੀ ਦੇ ਸਰਵਣ ਕਰਦੇ ਹਨ ਤੇ ਮਹਾਰਾਜ ਕਹਿੰਦੇ ਦੂਰੋਂ ਜਾਈਐ ਭਾਗ, ਦੂਰ ਭੱਜ ਜੋ ਐਸੇ ਬੰਦਿਆਂ ਤੋਂ। ਤੇ ਪਾਤਸ਼ਾਹ ਕਿਰਪਾ ਕਰਦੇ ਨੇ ਰਾਜਾ ਸਾਹਿਬ ਮਹਾਰਾਜ ਕਹਿੰਦੇ ਭਾਈ ਆਪਣੇ ਅੰਦਰ ਦੇ ਦੀਦਿਆਂ ਨਾਲ ਅੰਦਰ ਦੇ ਖੇੜੇ ਨੂੰ ਵੇਖ, ਆਪਣੇ ਅੰਦਰ ਝਾਤੀ ਮਾਰ, ਤੇਰਾ ਅੰਦਰ ਕਾਹਦੇ ਵਾਸਤੇ। ਇਹ ਜਿਹੜਾ ਹੈ ਨਾ ਪਿਆਰਿਓ, ਅਸਲ ਵਿੱਚ ਜਿਹੜਾ ਆਪਣਾ ਇਹ ਹਿਰਦਾ ਰੂਪੀ ਘਰ ਹੈ, ਇਹ ਗੁਰਬਾਣੀ ਵੀ ਕਹਿੰਦੀ ਹੈ ਤੇ ਕਿਸੇ ਵੀ ਪਿਆਰਿਓ ਗ੍ਰੰਥ ਨੂੰ ਪੜ੍ਹ ਲਓ, ਕਿਸੇ ਕਿਤਾਬ ਨੂੰ ਪੜ੍ਹ ਲਓ, ਕੁਰਾਨ ਨੂੰ ਪੜ੍ਹ ਲਓ, ਕਿਸੇ ਵੀ ਧਰਮ ਦੀ ਪੁਸਤਕ ਨੂੰ ਪੜ੍ਹ ਲਓ, ਜਿਹੜਾ ਆਪਣਾ ਹਿਰਦਾ ਰੂਪੀ ਹੈ ਨਾ ਫਿਰ ਅਸਲ ਵਿੱਚ ਇਹੀ ਰੱਬ ਦਾ ਘਰ ਹੈ, ਇਹੀ ਰੱਬ ਦਾ ਘਰ ਹੈ। ਇਹਦੇ ਅੰਦਰ ਰੱਬ ਵਸੇਗਾ ਤਾਂ, ਪ੍ਰਗਟ ਤਾਂ ਹੋਵੇਗਾ ਜੇ ਇਹਨੂੰ ਸ਼ੁੱਧ ਕਰਾਂਗੇ। ਤੇ ਸ਼ੁੱਧ ਕਿਵੇਂ ਕਰਨਾ ਹੈ? ਇਹ ਨਾਮ ਰੂਪੀ, ਇਹ ਧਨ ਜਿਹੜਾ ਕਮਾ ਰਹੇ ਨਾ ਆਪਾਂ ਨਾਮ ਰੂਪੀ, ਇਹਦੇ ਨਾਲ ਹਿਰਦਾ ਆਪਣੇ ਆਪ ਸ਼ੁੱਧ ਹੋ ਜਾਣਾ। ਜਿੰਨੀ ਮਰਜ਼ੀ ਪਿਆਰੋ ਗੰਦਗੀ ਹੋਵੇ ਕਿਸੇ ਭਾਂਡੇ ਤੇ, ਉਹਨੂੰ ਸਾਫ਼ ਕਰਨ ਵਾਸਤੇ ਸਾਬਣ ਬਣਾਇਆ ਗਿਆ ਹੈ, ਫਿਰ ਨਾ ਸਾਫ਼ ਹੋਵੇ ਉਹਦੇ ਵਾਸਤੇ ਕੈਮੀਕਲ ਬਣਾਏ ਗਏ ਨੇ, ਬੜੇ ਉਪਰਾਲੇ ਕੀਤੇ ਗਏ ਨੇ। ਇਸੇ ਤਰ੍ਹਾਂ ਇਸ ਹਿਰਦੇ ਰੂਪੀ ਘਰ ਨੂੰ ਸਾਫ਼ ਕਰਨ ਵਾਸਤੇ ਇੱਕੋ ਸਾਧਨ ਹੈ ਸੰਗਤ, ਇਹ ਨਾਮ, ਜਿਹਦੇ ਨਾਲ ਇਹ ਹਿਰਦਾ ਸ਼ੁੱਧ ਹੋਣਾ ਹੈ। ਤੇ ਰਾਜਾ ਸਾਹਿਬ ਫਰਮਾਨ ਕਰਦੇ ਨੇ ਭਾਈ ਇਹ ਕੰਮ ਬੜਾ ਔਖਾ ਹੈ, ਕਹਿਣਾ ਤੇ ਸੌਖਾ, ਮੇਰੇ ਵਰਗਾ ਹਰੇਕ ਕੋਈ ਕਹਿ ਦਿੰਦਾ ਭਾਈ ਸੰਗਤ ਕਰਿਆ ਕਰੋ। ਆਪਾਂ ਕਹਿੰਦੇ ਵੀ ਹਾਂ, ਸੋਚਨੇ ਵੀ ਅਸੀਂ ਸੰਗਤ ਕਰਿਆ ਕਰਨੀ ਹੈ, ਪਰ ਸੰਗਤ ਕਹਿੰਦੇ ਕਹਿਣਾ ਬੜਾ ਸੌਖਾ ਹੈ ਪਰ ਇਹ ਕੰਮ ਕਰਨਾ ਬੜਾ ਔਖਾ ਹੈ। ਰਾਜਾ ਸਾਹਿਬ ਦੇ ਬਚਨ ਨੇ, ਕਹਿੰਦੇ ਭਾਈ ਕਹਿਣਾ ਤੇ ਬੜਾ ਸੌਖਾ ਹੈ ਕਿ ਇਹ ਆਪਾਂ ਕਰ ਲੈਂਦੇ ਹਾਂ, ਇਸ ਤਰ੍ਹਾਂ ਕਹਿੰਦੇ ਕਰਨਾ ਤੇ ਕਹਿਣ ਦੇ ਵਿੱਚ ਬੜਾ ਫਰਕ ਹੈ। ਕਰਨਾ ਜਦੋਂ ਪੈਣਾ ਉਦੋਂ ਬੜਾ ਔਖਾ ਹੈ, ਜਦੋਂ ਕਹਿਣਾ ਉਦੋਂ ਬੜਾ ਸੌਖਾ ਹੈ ਕਿ ਭਾਈ ਸੰਗਤ ਕਰੋ, ਨਾਮ ਜਪੋ, ਸਿਮਰਨ ਕਰੋ। ਪਾਤਸ਼ਾਹ ਕਹਿੰਦੇ ਕਹਿਣਾ ਬੜਾ ਸੌਖਾ ਹੈ ਪਰ ਇਹ ਕੰਮ ਕਰਨਾ ਬੜਾ ਔਖਾ ਹੈ। ਕਹਿੰਦੇ ਰੂਹ ਨੂੰ ਤਾਰ ਵਾਂਗ ਖਿੱਚ ਕੇ ਬਰੀਕ ਕਰਨਾ ਪੈਣਾ। ਜਿਹੜੀ ਰੂਹ ਹੈ ਨਾ, ਇਹਨੂੰ ਖਿੱਚਣਾ ਪੈਣਾ ਪੂਰਾ, ਇਹਨੂੰ ਪੂਰਾ ਗੁਰੂ ਦੇ ਚਰਨਾਂ ਵਿੱਚ ਢਾਲਣਾ ਪੈਣਾ, ਤਾਂ ਜਾ ਕੇ ਗੁਰੂ ਦੀ ਕਿਰਪਾ ਹੋਣੀ, ਤਾਂ ਜਾ ਕੇ ਬੰਦਗੀ ਦਾ ਜਿਹੜਾ ਫਲ ਹੈ ਉਹ ਝੋਲੀ ਵਿੱਚ ਪੈਣਾ। ਫਿਰ ਲੋਕ ਸੁਖੀਏ ਪਰਲੋਕ ਸੁਹੇਲੇ।
ਇਹ ਸਾਹਮਣੇ ਹਸਪਤਾਲ ਹੈ ਨਾ ਪਿਆਰਿਓ, ਵੇਖੋ ਜਾ ਕੇ ਕਿਵੇਂ ਰਾਤ ਨੂੰ ਵੀ ਇੱਥੇ ਲੋਕ ਆ ਕੇ ਅੱਧੀ ਅੱਧੀ ਰਾਤ ਨੂੰ ਦਰਵਾਜ਼ੇ ਖੜਕਾਉਂਦੇ ਨੇ ਪਿਆਰਿਓ। ਸਾਰਾ ਸਾਰਾ ਪਰਿਵਾਰ, ਇੱਕ ਮੈਂਬਰ ਦੇ ਪਿੱਛੇ ਸਾਰਾ ਸਾਰਾ ਪਰਿਵਾਰ ਬੈਠਾ ਹੈ, ਪਰ ਉੱਥੇ ਬੈਠਣਾ ਆਪਾਂ ਕਹਿੰਦੇ ਇੱਥੇ ਹੁਣ ਬੈਠਣਾ ਪੈਣਾ। ਜੇ ਕਿਤੇ ਉਹੀ ਆਪਾਂ ਸੰਗਤ ਵਿੱਚ ਬੈਠ ਜਾਈਏ ਨਾ ਪਿਆਰਿਓ, ਸੱਚ ਜਾਣਿਓ ਇਹ ਤਜਰਬਾ ਹੈ ਜ਼ਿੰਦਗੀ ਦਾ, ਤੇ ਇਹ ਮਾੜੇ ਕਰਮ ਜਿਹੜੇ ਇਹ ਘਟ ਜਾਣਗੇ ਸੰਗਤ ਵਿੱਚ ਬੈਠਣ ਕਰਕੇ। ਤੇ ਸੰਗਤ 'ਚ ਬੈਠਿਆ ਹੋਇਆ ਜਿਹੜਾ ਹਸਪਤਾਲਾਂ ਵਿੱਚ ਬੈਠਣਾ ਨਾ ਪਿਆਰਿਓ, ਇਹ ਸੰਗਤ ਕੀਤੀ ਹੋਵੇਗੀ, ਹਸਪਤਾਲਾਂ ਦੇ ਚੱਕਰ ਘਟ ਜਾਣਗੇ, ਕੋਰਟ ਕਚਹਿਰੀਆਂ 'ਚ ਜਿਹੜੇ ਧਨ ਖਰਾਬ ਕਰ ਰਹੇ ਆ ਉੱਧਰ ਚੱਕਰ ਘਟ ਜਾਣਗੇ, ਕਿਉਂਕਿ ਗੁਰੂ ਨੇ ਸੋਝੀ ਦੇ ਦੇਣੀ ਹੈ। ਜਿੰਨਾ ਟਾਈਮ ਸੰਗਤ ਵਿੱਚ ਬੈਠਾਂਗੇ ਉਨਾ ਟਾਈਮ ਮਾੜੇ ਕਰਮ ਘੱਟ ਹੋ ਰਹੇ ਨੇ। ਇਸ ਕਰਕੇ ਪਿਆਰਿਓ ਬੰਦਗੀ ਕਰੋ, ਰੱਬ ਨੂੰ, ਅਕਾਲ ਪੁਰਖ ਨੂੰ ਯਾਦ ਕਰੋ, ਉਸ ਦੇ ਚਰਨਾਂ ਵਿੱਚ ਅਰਦਾਸ ਕਰਿਆ ਕਰੋ ਕਿ ਪਾਤਸ਼ਾਹ ਤੁਹਾਡੇ ਹਾਂ ਤੇ ਤੁਸੀਂ ਕਿਰਪਾ ਕਰਨੀ, ਪਰਿਵਾਰ ਨੂੰ ਤੇ ਬੱਚਿਆਂ ਨੂੰ ਸੁੱਖ ਬਖਸ਼ਣੇ। ਆਓ ਪਿਆਰਿਓ 2 ਕੁ ਮਿੰਟ ਸਤਿਨਾਮ ਵਾਹਿਗੁਰੂ ਦਾ ਜਾਪ ਕਰਕੇ ਫਿਰ ਆਪਾਂ ਨਾਲ ਹੀ ਸਮਾਪਤੀ ਕਰਾਂਗੇ। ਆਓ ਪਿਆਰਿਓ, ਕੋਈ ਵੀ ਰਸਨਾ ਵਾਂਝੀ ਨਾ ਰਵੇ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਾਰੇ ਬੋਲੋ ਭਾਈ, ਸਾਰਿਆਂ ਦੀ ਹਾਜ਼ਰੀ ਲੱਗ ਜਾਏਗੀ। ਸਤਿਨਾਮ ਵਾਹਿਗੁਰੂ, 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 ਸਤਿਨਾਮ ਵਾਹਿਗੁਰੂ। ਇਕ ਓੰਕਾਰ ਸਤਿਨਾਮ, ਨਿਰਭਉ ਨਿਰਵੈਰ, ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਹੈ ਭੀ ਸੱਚ। ਇਕ ਓੰਕਾਰ ਸਤਿਨਾਮ, ਅਕਾਲ ਮੂਰਤ ਆਦਿ ਸੱਚ ਹੈ ਭੀ ਸੱਚ, ਇਕ ਓੰਕਾਰ ਸਤਿਨਾਮ। ਅਕਾਲ ਮੂਰਤ ਆਦਿ ਸੱਚ ਹੈ ਭੀ ਸੱਚ, ਇਕ ਓੰਕਾਰ ਸਤਿਨਾਮ। ਅਕਾਲ ਮੂਰਤ ਆਦਿ ਸੱਚ ਹੈ ਭੀ ਸੱਚ। ਵਾਹਿਗੁਰੂ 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 ਜੀ ਵਾਹਿਗੁਰੂ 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 ਵਾਹਿਗੁਰੂ। ਆਓ ਪਿਆਰੇ, ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਨੀਆਂ। Raja sahib ਕਿਰਪਾ ਕਰਨ, ਸਾਰੀਆਂ ਸੰਗਤਾਂ ਤੇ ਆਪਣਾ ਮਿਹਰ ਭਰਿਆ ਹੱਥ ਰੱਖਣ, ਚੜ੍ਹਦੀਆਂ ਕਲਾਂ ਵਾਲੇ ਜੀਵਨ ਬਖਸ਼ਣ। ਇਹੀ ਅਰਦਾਸ ਹੈ ਰੋਜ਼ ਦੀ ਤਰ੍ਹਾਂ Raja sahib ਦੇ ਚਰਨਾਂ 'ਚ ਪਾਤਸ਼ਾਹ, ਜਿਹੜੀਆਂ ਵੀ ਸੰਗਤਾਂ ਤੁਹਾਡੀ ਸੰਗਤ ਵਿੱਚ ਆ ਕੇ ਹਾਜ਼ਰੀਆਂ ਭਰ ਰਹੀਆਂ ਨੇ ਮਹਾਰਾਜ, katha ਰੋਜ਼ ਸੁਣ ਰਹੀਆਂ ਨੇ ਨੈੱਟ ਤੇ ਜਾਂ ਤੁਹਾਡੇ ਚਰਨਾਂ 'ਚ ਪਾਤਸ਼ਾਹ ਹਾਜ਼ਰੀਆਂ ਭਰ ਰਹੇ ਨੇ, ਜੋ ਵੀ ਸਭ ਦੇ ਮਹਾਰਾਜ ਨਾਮ ਜਾਣਦੇ ਹੋ, ਸਭ ਦੇ ਪਰਿਵਾਰਾਂ ਨੂੰ, ਬੱਚਿਆਂ ਨੂੰ ਸਦਾ ਤੰਦਰੁਸਤੀਆਂ ਬਖਸ਼ਣੀਆਂ, ਦੁੱਖਾਂ, ਵਿਘਨਾਂ, ਕਸ਼ਟਾਂ, ਕਲੇਸ਼ਾਂ ਦੇ ਨਾਸ਼ ਕਰਨੇ, ਆਪਣੇ ਭਜਨ ਬਾਣੀ ਦੇ ਪ੍ਰਕਾਸ਼ ਕਰਨੇ, ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਬਖਸ਼ਣੀ, ਦੇਸਾਂ ਪ੍ਰਦੇਸਾਂ ਵਿੱਚ ਅੰਗ ਸੰਗ ਸਹਾਈ ਹੋ ਕੇ ਸਹਾਇਤਾ ਕਰਨੀ, ਚੜ੍ਹਦੀਆਂ ਕਲਾਂ ਵਾਲੇ ਜੀਵਨ ਬਖਸ਼ਣੇ। ਆਓ ਪਿਆਰਿਓ, ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਨੀਆਂ। Raja sahib ਸਭ ਦੀਆਂ ਹਾਜ਼ਰੀਆਂ ਪ੍ਰਵਾਨ ਕਰਨ, ਮਹਾਰਾਜ ਕਿਰਪਾ ਕਰਨ। ਇੱਥੇ ਆਪ ਜੀ ਦਾ ਇੱਕ ਇੱਕ ਸੈਕਿੰਡ ਦਾ ਸਮਾਂ ਪਾਤਸ਼ਾਹ ਆਪਣੇ ਚਰਨਾਂ 'ਚ ਪ੍ਰਵਾਨ ਕਰਨ। ਸੋ ਬੇਨਤੀ ਹੈ ਪਿਆਰਿਓ ਸਾਰੀਆਂ ਸੰਗਤਾਂ ਨੂੰ ਕਿ 13 ਤਰੀਕ ਨੂੰ, 13 ਫਰਵਰੀ ਨੂੰ ਆਪਣੇ ਸਾਹਮਣੇ ਜੋ ਹਸਪਤਾਲ ਹੈ, ਇੱਥੇ ਕੈਂਪ ਲਗਾਇਆ ਜਾ ਰਿਹਾ ਹੈ, ਜਿਸ ਵਿੱਚ ਅੱਖਾਂ ਦੇ ਆਪਰੇਸ਼ਨ ਮੁਫਤ ਹੋਣਗੇ, ਹੱਡੀਆਂ ਦੇ ਕੈਂਪ ਲਗਾਏ ਜਾਣੇ ਹਨ ਤੇ ਹੋਰ ਵੀ ਕਈ ਤਰ੍ਹਾਂ ਦੇ ਚੈੱਕਅਪ ਜੋ ਬੜੇ ਫ੍ਰੀ ਕੀਤੇ ਜਾਣਗੇ। ਸੋ ਬੇਨਤੀ ਹੈ, ਜਿਹੜੀਆਂ ਸੰਗਤਾਂ ਦੂਰ ਦੁਰੇਡੇ ਵੀ ਇਸ katha ਵਿੱਚ ਜੁੜੀਆਂ ਨੇ, ਉਹਨਾਂ ਨੂੰ ਵੀ ਬੇਨਤੀ ਹੈ ਪਿਆਰਿਓ, ਜੇ ਕਿਸੇ ਨੂੰ ਕਿਸੇ ਤਰ੍ਹਾਂ ਦੀ ਵੀ ਕੋਈ ਲੋੜ ਹੋਵੇ, ਸੋ ਜ਼ਰੂਰ ਇੱਥੇ ਗੁਰਦੁਆਰਾ ਸਾਹਿਬ ਤੁਸੀਂ ਪਹੁੰਚ ਕੇ ਇਸ ਦਾ ਲਾਹਾ ਲੈ ਸਕਦੇ ਹੋ। ਸਾਹਮਣੇ ਗੁਰਦੁਆਰਾ ਸਾਹਿਬ ਜੀ ਦੇ ਹਸਪਤਾਲ ਹੈ, ਇਹ ਵੀ ਪਿਆਰਿਓ ਆਪ ਜੀ ਦੀ ਸਾਰਿਆਂ ਦੇ ਸਹਿਯੋਗ ਨਾਲ ਹੈ। ਗੁਰੂ ਸਾਹਿਬ ਦੀ ਕਿਰਪਾ ਹੈ, ਮਹਾਰਾਜ ਆਪ ਆਪਣੀਆਂ ਸੇਵਾਵਾਂ ਕਰਾਉਂਦੇ ਨੇ ਸਾਰੇ ਪਾਸੇ। ਸੋ ਇਸ ਕਰਕੇ ਪਿਆਰਿਓ, ਸਾਰਿਆਂ ਨੂੰ, ਕਿਸੇ ਨੂੰ ਵੀ ਜੇ ਲੋੜ ਹੋਵੇ, ਤੁਸੀਂ ਇਸ ਦਾ ਲਾਹਾ ਲੈ ਸਕਦੇ ਹੋ। ਆਓ ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।